ਪੂਰੀ ਰਾਤ ਬੀਤਣ ਤੋਂ ਬਾਅਦ ਆਖਰ ਹੁਣ ਕਿਵੇਂ ਹੈ ਰਾਜਵੀਰ ਜਵੰਦਾ? ਕਿੰਨੀ ਕੁ ਰਿਕਵਰੀ ਹੁਣ ਤੱਕ ਹੋਈ ਹੈ ਰਾਜਵੀਰ ਜਵੰਦਾ ਦੀ ਸਿਹਤ ਵਿੱਚ? ਡਾਕਟਰਾਂ ਨੇ ਕੀ ਦਿੱਤੀ ਹੈ ਤਾਜ਼ਾ ਅਪਡੇਟ? ਕੁਝ ਦਿਨ ਪਹਿਲਾਂ ਰਾਜਵੀਰ ਜਵੰਦਾ ਨੇ ਲਿਖਿਆ ਸੀ ਕਿ ਮੇਲਾ ਦੇਖ ਤੁਰ ਜਾਣਾ। ਦਲਜੀਤ ਦੋਸਾਂਝ ਨੇ ਵੀ ਪਾਈ ਰਾਜਵੀਰ ਜਵੰਦਾ ਲਈ ਪੋਸਟ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਬਾਈ ਰਾਜਵੀਰ ਜਵੰਦਾ ਪਿਛਲੇ ਕੁਝ ਘੰਟਿਆਂ ਤੋਂ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੈ। ਪੂਰੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਉੱਥੇ ਆ ਰਹੀ ਹੈ ਅਤੇ ਰਾਜਵੀਰ ਦੇ ਲਈ ਅਰਦਾਸ ਕਰ ਰਹੀ ਹੈ। ਦੂਸਰੇ ਪਾਸੇ ਪੰਜਾਬ ਦੇ ਜਾਂ ਫਿਰ ਜਿੱਥੇ-ਜਿੱਥੇ ਵੀ punjabi ਵੱਸਦੇ ਨੇ, ਹਰ ਘਰ ਦੇ ਵਿੱਚ ਰਾਜਵੀਰ ਜਵੰਦਾ ਲਈ ਅਰਦਾਸ ਹੋ ਰਹੀ ਹੈ, ਕਿਉਂਕਿ ਰਾਜਵੀਰ ਜਵੰਦਾ ਕਲਾਕਾਰ ਹੀ ਐਸਾ ਹੈ, ਨਾ ਤਾਂ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਰਾਜਵੀਰ ਜਵੰਦਾ ਦਾ ਨਾਮ ਆਇਆ। ਬਾਕੀ ਜਿਹੜੇ ਉਸ ਦੇ ਗੀਤ ਨੇ ਸਾਰੇ ਹੀ ਪਰਿਵਾਰਿਕ ਗੀਤ ਨੇ ਅਤੇ ਬਿਨਾਂ ਕੰਟਰੋਵਰਸੀ ਤੋਂ ਆਪਣੀ ਮਸਤੀ ਦੇ ਵਿੱਚ ਮਸਤ ਰਹਿੰਦਾ ਰਾਜਵੀਰ ਜਵੰਦਾ। ਇਸੇ ਕਰਕੇ ਅੱਜ ਜਦੋਂ ਬਿਪਤਾ ਪਈ ਹੈ ਰਾਜਵੀਰ ਜਵੰਦਾ ਦੇ ਉੱਪਰ, ਹਰ ਘਰ ਦੇ ਵਿੱਚ ਅਰਦਾਸ ਹੋ ਰਹੀ ਹੈ ਰਾਜਵੀਰ ਜਵੰਦਾ ਦੇ ਲਈ। ਮਿੱਤਰੋ, ਜਿਹੜੀਆਂ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਰਾਜਵੀਰ ਜਵੰਦਾ ਮੋਟਰਸਾਈਕਲ ਦੇ ਉੱਪਰ ਹੈ, ਤਾਂ ਬਹੁਤ ਧਿਆਨ ਰੱਖਦਾ ਸੀ ਰਾਜਵੀਰ ਜਵੰਦਾ। ਜਦੋਂ ਰਾਈਡ ਵਗੈਰਾ ਤੇ ਜਾਂਦੇ ਸੀ ਮੋਟਰਸਾਈਕਲਾਂ ਤੇ ਕਿਤੇ ਘੁੰਮਣ, ਹੈਲਮਟ ਤੋਂ ਲਾ ਕੇ ਜਿੰਨੀ ਵੀ ਸੇਫਟੀ ਹੁੰਦੀ ਹੈ ਮੋਟਰਸਾਈਕਲ ਦੇ ਉੱਪਰ ਸਾਰੀ ਵਰਤਦਾ ਸੀ। ਪਰ ਪਤਾ ਹੀ ਨਹੀਂ ਲੱਗਿਆ ਕਿ ਆਖਰ ਹੋਇਆ ਕੀ। ਕੱਲ ਜਦੋਂ ਬੱਦੀ ਦੇ ਵਿੱਚ ਅਚਾਨਕ ਹਾਦਸਾ ਵਾਪਰਿਆ, ਉਸ ਸਮੇਂ ਕੀ ਸਾਰੀ ਸੇਫਟੀ ਰਾਜਵੀਰ ਜਵੰਦਾ ਨੇ ਵਰਤੀ ਹੋਈ ਸੀ ਜਾਂ ਫਿਰ ਨਹੀਂ? ਕਿਉਂਕਿ ਆਪਾਂ ਪਹਿਲਾਂ ਵੀ ਦੇਖਦੇ ਰਹਿੰਦੇ ਹਾਂ ਆਪਣੇ ਇੰਸਟਾਗ੍ਰਾਮ ਦੇ ਉੱਪਰ ਰਾਜਵੀਰ ਜਵੰਦਾ ਜਦੋਂ ਵੀ ਕਿਤੇ ਘੁੰਮਣ ਨਿਕਲਦੇ ਨੇ ਮੋਟਰਸਾਈਕਲ ਵਗੈਰਾ ਦੇ ਉੱਪਰ ਆਪਣੇ ਦੋਸਤਾਂ ਦੇ ਨਾਲ, ਤਾਂ ਉਹ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਨੇ ਅਤੇ ਫੁੱਲ ਸੇਫਟੀ ਵਰਤਦੇ ਨੇ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ। ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਸੀ, ਜਿਹੜੀ ਆਹ ਤੁਸੀਂ ਵੀਡੀਓ ਦੇਖ ਰਹੇ ਹੋ, ਅਤੇ ਨਾਲ ਉਹਨਾਂ ਨੇ ਲਿਖਿਆ ਸੀ ਕਿ ਮੇਲਾ ਦੇਖ ਤੁਰ ਜਾਣਾ। ਪਤਾ ਨਹੀਂ ਕਈ ਵਾਰ ਰੱਬ ਨੇੜੇ ਹੋ ਕੇ ਕੋਈ ਗੱਲ ਸੁਣ ਲੈਂਦਾ। ਖੈਰ, ਅਰਦਾਸ ਕਰਦੇ ਹਾਂ ਕਿ ਬਾਈ ਰਾਜਵੀਰ ਜਵੰਦਾ ਸਹੀ ਸਲਾਮਤ ਆਪਣੇ ਘਰ ਆ ਜਾਵੇ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਪਿਤਾ ਜੀ ਵੀ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਸੀ। ਰਾਜਵੀਰ ਜਵੰਦਾ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ, ਜਦੋਂ ਉਹਨਾਂ ਦਾ ਸੋਸ਼ਲ ਮੀਡੀਆ ਦੇਖਦੇ ਹਾਂ ਤਾਂ ਕਿਤੇ ਵੀ ਇਸ ਤਰ੍ਹਾਂ ਨਹੀਂ ਲੱਗਦਾ ਕਿ ਉਹ ਮੋਟਰਸਾਈਕਲ ਦੇ ਉੱਪਰ ਘੁੰਮਣ ਜਾ ਰਹੇ ਨੇ ਕਿ ਬਿਨਾਂ ਸੇਫਟੀ ਤੋਂ ਨੇ। ਹਰ ਕਿਤੇ ਉਹ ਹੈਲਮਟ ਦੇ ਨਾਲ ਜਾਂ ਫਿਰ ਜਿਹੜੀਆਂ ਚੀਜ਼ਾਂ ਰਾਈਡਰ ਜਦੋਂ ਘੁੰਮਣ ਜਾਂਦੇ ਨੇ ਜਿਹੜੀ ਸੇਫਟੀ ਵਰਤਦੇ ਨੇ, ਸਾਰੀ ਉਹਨਾਂ ਨੇ ਵਰਤੀ ਹੋਈ ਸੀ। ਬਾਕੀ ਸਾਰਾ ਕੁਝ ਪ੍ਰਮਾਤਮਾ ਦੇ ਹੱਥ 'ਚ ਹੈ। ਦੂਸਰੇ ਪਾਸੇ ਦੋਸਤੋ, ਜਿਹੜੀ ਫਿਲਮ ਐਂਡ ਮਿਊਜ਼ਿਕ ਇੰਡਸਟਰੀ ਹੈ ਸਾਰੀ ਹੀ ਅਰਦਾਸ ਕਰ ਰਹੀ ਹੈ ਅਤੇ ਦਲਜੀਤ ਦੋਸਾਂਝ ਨੇ ਵੀ ਕੁਝ ਸਮਾਂ ਪਹਿਲਾਂ ਪੋਸਟ ਪਾਈ ਹੈ ਕਿ ਅਰਦਾਸ ਕਰੋ ਬਾਈ ਰਾਜਵੀਰ ਜਵੰਦਾ ਦੇ ਲਈ, ਕਿਉਂਕਿ ਸਾਰੇ ਹੀ ਕਲਾਕਾਰਾਂ ਦੇ ਨਾਲ ਉਹਨਾਂ ਦਾ ਵਧੀਆ ਪਿਆਰ ਸੀ, ਸਾਰਿਆਂ ਦੇ ਨਾਲ ਬਣਾ ਕੇ ਰੱਖਦੇ ਸੀ, ਸਾਰਿਆਂ ਦੇ ਨਾਲ ਮਿਲ ਕੇ ਚੱਲਦੇ ਸੀ। ਇਸ ਕਰਕੇ ਤਾਂ ਗਿੱਪੀ ਗਰੇਵਾਲ ਹੋਵੇ, ਮਨਕੀਰਤ ਔਲਖ ਹੋਵੇ ਜਾਂ ਫਿਰ ਕੋਈ ਵੀ ਕਲਾਕਾਰ ਹੋਵੇ, ਫੋਰਟਿਸ ਹਸਪੀਟਲ ਦੇ ਲਈ ਉਹਨਾਂ ਦਾ ਪਤਾ ਲੈਣ ਪਹੁੰਚ ਰਿਹਾ। ਸਾਰੀ ਰਾਤ ਵੀ ਕਲਾਕਾਰਾਂ ਦਾ ਜਮਾਵੜਾ ਲੱਗਿਆ ਰਿਹਾ। ਪੂਰੇ ਕਲਾਕਾਰ ਨੇ ਜਿਹੜੇ ਸਾਰੀ ਰਾਤ ਫੋਰਟਿਸ ਹਸਪਤਾਲ ਦੇ ਗੇੜੇ ਕੱਟਦੇ ਰਹੇ, ਅਰਦਾਸ ਕਰਦੇ ਰਹੇ ਕਿ ਬਾਈ ਰਾਜਵੀਰ ਜਵੰਦਾ ਜਲਦੀ ਠੀਕ ਹੋ ਜਾਏ। ਦੂਸਰੇ ਪਾਸੇ ਭਗਵੰਤ ਮਾਨ ਸੀਐਮ ਪੰਜਾਬ ਨੇ ਵੀ ਕਿਹਾ ਕਿ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰੋ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇਗੀ ਤਾਂ ਅਸੀਂ ਰਾਜਵੀਰ ਜਵੰਦਾ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਾਜ਼ਰ ਹਾਂ।
ਬਾਕੀ ਪਰਿਵਾਰ ਨੇ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਕਿ ਅਗਰ ਉਹਨਾਂ ਨੂੰ ਏਅਰਲਿਫਟ ਕਰਾ ਕੇ ਕਿਤੇ ਹੋਰ ਹਸਪੀਟਲ ਦੇ ਵਿੱਚ ਲੈ ਕੇ ਜਾਣਾ ਹੋਵੇਗਾ, ਚੇਨਈ, ਬੰਬੇ ਜਾਂ ਫਿਰ ਕਿਤੇ ਵੀ, ਤਾਂ ਉਹਨਾਂ ਨੂੰ ਤੁਰੰਤ ਲੈ ਕੇ ਜਾਇਆ ਜਾਵੇਗਾ। ਬਾਕੀ ਫੋਰਟਿਸ ਹਸਪੀਟਲ ਦੇ ਵਿੱਚ ਕਹਿੰਦੇ ਨੇ ਕਿ ਇਲਾਜ ਤਾਂ ਉਹਨਾਂ ਦਾ ਵਧੀਆ ਹੋ ਰਿਹਾ, ਕਿਉਂਕਿ ਫੋਰਟਿਸ ਦੇ ਵਿੱਚ ਵੀ ਜਿਹੜੇ ਡਾਕਟਰ ਨੇ ਮੰਨੇ ਪਰਮੰਨੇ ਡਾਕਟਰ ਨੇ ਅਤੇ ਕੁਝ ਡਾਕਟਰ ਰਾਤ ਕਹਿੰਦੇ ਨੇ ਕਿ PGI ਤੋਂ ਵੀ ਬੁਲਾਏ ਗਏ ਸੀ। ਤਾਂ ਜਿਹੜੇ ਡਾਕਟਰ ਨੇ ਆਪਣੀ ਪੂਰੀ ਵਾਹ ਲਾ ਰਹੇ ਨੇ, ਬਾਕੀ ਅਰਦਾਸਾਂ ਦੀ ਜ਼ਰੂਰਤ ਹੈ। ਹੁਣ ਡਾਕਟਰਾਂ ਨੇ ਸਵੇਰੇ ਸਵੇਰੇ ਦੱਸਿਆ ਕਿ ਅਗਲੇ ਜਿਹੜੇ 24 ਘੰਟੇ ਨੇ ਉਹ 24 ਘੰਟੇ ਬਹੁਤ ਅਹਿਮ ਹੋਣਗੇ। 24 ਘੰਟਿਆਂ ਦੇ ਵਿੱਚ ਪਤਾ ਲੱਗੇਗਾ ਕਿ ਅੱਗੇ ਦੀ ਸਥਿਤੀ ਕੀ ਬਣੀ ਰਹੇਗੀ। ਬਾਕੀ ਸਮੇਂ-ਸਮੇਂ ਤੇ ਅਗਰ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਸਮੇਂ ਦੀ ਵੱਡੀ ਖਬਰ ਇਹੀ ਹੈ ਕਿ ਹਾਲੇ ਕੋਈ ਸੁਧਾਰ ਨਹੀਂ ਹੈ ਉਹਨਾਂ ਦੀ ਸਿਹਤ ਦੇ ਵਿੱਚ। ਡਾਕਟਰਾਂ ਨੇ ਕਿਹਾ ਕਿ ਅਗਲੇ 24 ਘੰਟੇ ਉਹਨਾਂ ਦੇ ਲਈ ਅਰਦਾਸ ਜ਼ਰੂਰੀ ਹੈ, ਪ੍ਰਮਾਤਮਾ ਕੋਈ ਚਮਤਕਾਰ ਕਰ ਦੇਵੇ।